ਭਾਈ, ਕੀ ਪਤਾ ਲੱਗਾ?
ਪਤਾ ਨਹੀਂ, ਤਾਇਆ ਜੀ ਆਪਰੇਸ਼ਨ ਕਰਾਉਣ ਗਏ ਸੀ ਫੋਰਟਿਸ ਹਸਪੀਟਲ 'ਚ।
ਅੱਛਾ।
ਬਸ ਉੱਥੇ ਹੀ ਉਹਨਾਂ ਨੂੰ ਦੋ ਅਟੈਕ ਆ ਗਏ ਆ।
ਕਾਹਦਾ ਆਪਰੇਟ ਕਰਾਉਣਗੇ?
ਜਿੰਨਾ ਉਹਨਾਂ ਦਾ ਡੋਲਾ ਬੰਪ ਹੋਇਆ ਹੈਗਾ ਜੀ।
ਅੱਛਾ, ਕਿਹੜੇ ਫੋਰਟਿਸ ਹਸਪੀਟਲ ਗਏ ਸੀ?
ਅੰਮ੍ਰਿਤਸਰ ਗਏ ਸੀ ਜੀ।
ਅੰਮ੍ਰਿਤਸਰ ਗਏ ਸੀ।
ਹਾਂਜੀ, ਪਹਿਲਾਂ ਸਭ ਠੀਕ ਹੈਗਾ ਜੀ।
ਪਹਿਲਾਂ ਠੀਕ ਠਾਕ ਸੀ? ਤੁਹਾਨੂੰ ਕਿੱਦਾਂ ਕਾਲ ਆਈ ਉੱਥੋਂ?
ਸ਼ਾਮਾਂ ਨੂੰ ਕੋਲ ਆਈ ਹੈ ਜੀ, ਅਟੈਕ ਹੋਇਆ ਉੱਥੇ। ਮੇਰੇ ਤਾਇਆ ਜੀ ਛੋਟੇ ਤੇ ਪਾਪਾ ਤੇ ਦਾਦਾ ਜੀ ਗਏ ਨੇ ਹੁਣ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਾਇਆ ਜੀ ਨਹੀਂ ਰਹੇ ਇਸ ਦੁਨੀਆ 'ਤੇ।
ਤੇ ਹੁਣ ਵਾਪਸ ਆ ਰਹੇ ਆ ਕਿ ਅੱਜ ਇੱਥੇ ਹੀ ਆਉਣਗੇ ਜੀ ਕਿ?
ਵਾਪਿਸ ਆ ਰਹੇ ਜੀ, ਇੱਥੇ ਆਣਗੇ ਜੀ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਮਨਜੋਤ ਸਿੰਘ ਘੁੰਮਣ ਹੈ।
ਕੀ ਹੋਇਆ ਕੀ ਭਾਈ, ਕੀ ਪਤਾ ਲੱਗਾ?
ਪਤਾ ਨਹੀਂ, ਤਾਇਆ ਜੀ ਆਪਰੇਸ਼ਨ ਕਰਾਉਣ ਗਏ ਸੀ ਫੋਰਟਿਸ ਹਸਪੀਟਲ 'ਚ।
ਅੱਛਾ।
ਬਸ ਉੱਥੇ ਹੀ ਉਹਨਾਂ ਨੂੰ ਦੋ ਅਟੈਕ ਆ ਗਏ ਆ।
ਕਾਹਦਾ ਆਪਰੇਟ ਕਰਾਉਣਗੇ?
ਜਿੰਨਾ ਉਹਨਾਂ ਦਾ ਡੋਲਾ ਬੰਪ ਹੋਇਆ ਹੈਗਾ ਜੀ।
ਅੱਛਾ, ਕਿਹੜੇ ਫੋਰਟਿਸ ਹਸਪੀਟਲ ਗਏ ਸੀ?
ਅੰਮ੍ਰਿਤਸਰ ਗਏ ਸੀ ਜੀ।
ਅੰਮ੍ਰਿਤਸਰ ਗਏ ਸੀ।
ਹਾਂਜੀ, ਪਹਿਲਾਂ ਸਭ ਠੀਕ ਹੈਗਾ ਜੀ।
ਪਹਿਲਾਂ ਠੀਕ ਠਾਕ ਸੀ? ਤੁਹਾਨੂੰ ਕਿੱਦਾਂ ਕਾਲ ਆਈ ਉੱਥੋਂ?
ਸ਼ਾਮਾਂ ਨੂੰ ਕੋਲ ਆਈ ਹੈ ਜੀ, ਅਟੈਕ ਹੋਇਆ ਉੱਥੇ। ਮੇਰੇ ਤਾਇਆ ਜੀ ਛੋਟੇ ਤੇ ਪਾਪਾ ਤੇ ਦਾਦਾ ਜੀ ਗਏ ਨੇ ਹੁਣ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਾਇਆ ਜੀ ਨਹੀਂ ਰਹੇ ਇਸ ਦੁਨੀਆ 'ਤੇ।
ਤੇ ਹੁਣ ਵਾਪਸ ਆ ਰਹੇ ਆ ਕਿ ਅੱਜ ਇੱਥੇ ਹੀ ਆਉਣਗੇ ਜੀ ਕਿ?
ਵਾਪਿਸ ਆ ਰਹੇ ਜੀ, ਇੱਥੇ ਆਣਗੇ ਜੀ।
ਭਾਈ, ਕੀ ਨਾਂ ਜੀ ਆਪਣਾ?
ਤਾਂ ਉਹਨਾਂ ਦੇ ਭਤੀਜੇ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਡੋਲੇ ਦੇ ਕੋਈ ਸਰਜਰੀ ਕਰਵਾਉਣ ਦੇ ਲਈ, ਆਪਰੇਸ਼ਨ ਕਰਵਾਉਣ ਦੇ ਲਈ ਗਏ ਸੀ ਫੋਰਟਿਸ ਹਸਪੀਟਲ ਅੰਮ੍ਰਿਤਸਰ, ਤੇ ਉੱਥੇ ਪੂਰਾ ਭਾਣਾ ਵਾਪਰਿਆ ਏ ਕਿ ਉੱਥੇ ਉਹਨਾਂ ਨੂੰ ਅਟੈਕ ਆਇਆ ਔਰ ਦੋ ਹਾਰਟ ਅਟੈਕ ਆਏ ਨੇ, ਦੋ ਦਾ ਜ਼ਿਕਰ ਕੀਤਾ ਗਿਆ ਹੈ। ਹਾਰਟ ਅਟੈਕ ਆਇਆ ਤੇ ਜਿਸ ਦੀ ਵਜ੍ਹਾ ਦੇ ਨਾਲ ਵਰਿੰਦਰ ਘੁੰਮਣ ਦਾ ਉੱਥੇ ਦੇਹਾਂਤ ਹੋ ਗਿਆ। ਪਰਿਵਾਰ ਦੇ ਮੈਂਬਰ ਉੱਥੇ ਗਏ ਹੋਏ ਨੇ, ਵਰਿੰਦਰ ਘੁੰਮਣ ਦੇ ਭਰਾ ਤੇ ਉਹਨਾਂ ਦੇ ਦੋ ਭਰਾ ਤੇ ਇੱਕ ਉਹਨਾਂ ਦੇ ਪਿਤਾ। ਦੇਖੋ, ਪਿਤਾ ਦੇ ਸਾਹਮਣੇ ਬਹੁਤ ਇੱਕ ਵੱਡਾ ਚੈਲੰਜ ਹੁੰਦਾ ਹੈ ਜਾਂ ਕਹੀਏ ਕਿ ਬਹੁਤ ਔਖਾ ਹੁੰਦਾ ਹੈ ਆਪਣੇ ਮੋਢਿਆਂ ਦੇ ਉੱਤੇ ਪੁੱਤ ਦੀ ਅਰਥੀ ਨੂੰ ਚੁੱਕਣਾ। ਤਾਂ ਜੋ ਭਤੀਜਾ ਦੱਸ ਰਿਹਾ ਸੀ ਕਿ ਮੇਰੇ ਦਾਦਾ ਜੀ ਵੀ ਗਏ ਨੇ, ਤਾਂ ਫਿਰ ਮਤਲਬ ਇਹ ਹੋਇਆ ਕਿ ਵਰਿੰਦਰ ਘੁੰਮਣ ਦੇ ਪਿਤਾ ਵੀ ਉੱਥੇ ਗਏ ਨੇ ਫੋਰਟਿਸ ਹਸਪੀਟਲ ਅੰਮ੍ਰਿਤਸਰ। ਫਿਲਹਾਲ ਜਾਣਕਾਰੀ ਇਹ ਵੀ ਹੈ ਕਿ ਉਹ ਫੋਰਟਿਸ ਅੰਮ੍ਰਿਤਸਰ ਤੋਂ ਆ ਰਹੇ ਨੇ ਜਲੰਧਰ, ਯਾਨੀ ਕਿ ਹੋ ਸਕਦਾ ਕਿ ਉੱਥੋਂ ਰਵਾਨਾ ਹੋ ਚੁੱਕੇ ਹੋਣ ਮ੍ਰਿਤਕ ਦੇ ਲੈ ਕੇ। ਪਰ ਜੋ ਜਾਣਕਾਰੀ ਦੇ ਰਿਹਾ ਹੈ ਪਰਿਵਾਰ ਤੱਕ ਹੁਣ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਉੱਥੇ ਦੋ ਹਾਰਟ ਅਟੈਕ ਆਏ ਨੇ ਔਰ ਉਸ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਦੇਹਾਂਤ ਹੋ ਗਿਆ। ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਔਰ ਹਾਰਟ ਅਟੈਕ ਦੇ ਮਾਮਲੇ ਪਿਛਲੇ ਕੁਝ ਦਿਨਾਂ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਵਧੇ ਨੇ। ਬਹੁਤ ਹੀ ਅਨਫੋਰਚੂਨੇਟ ਹੈ ਕਿ ਜਿਮ ਲਗਾਉਣ ਵਾਲੇ, ਬਿਲਕੁਲ ਆਪਣੀ ਬਾਡੀ ਦੀ ਬਹੁਤ ਕੇਅਰ ਕਰਨ ਵਾਲਿਆਂ ਦੀ ਇਸ ਤਰੀਕੇ ਦੇ ਨਾਲ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਔਰ ਦੇਹਾਂਤ ਦੀ ਖਬਰ ਸਾਹਮਣੇ ਆਉਂਦੀ ਹੈ। ਵਰਿੰਦਰ ਘੁੰਮਣ News18 ਦੇ ਦਫ਼ਤਰ ਵੀ ਥੋੜੇ ਦਿਨ ਪਹਿਲਾਂ ਪਹੁੰਚੇ ਹੋਏ ਸਨ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ। ਉਸ ਗੱਲਬਾਤ ਦੇ ਵਿੱਚ ਹੀ ਵਰਿੰਦਰ ਘੁੰਮਣ ਨੇ ਜ਼ਿਕਰ ਕੀਤਾ ਸੀ ਕਿ ਹੁਣ ਉਹ ਸਿਆਸਤ ਦੇ ਵਿੱਚ ਐਂਟਰੀ ਕਰਨਾ ਚਾਹੁੰਦੇ ਨੇ, ਯਾਨੀ ਕਿ ਵਰਿੰਦਰ ਘੁੰਮਣ ਦੇ ਜ਼ਿਹਨ ਦੇ ਵਿੱਚ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ ਕਿ ਕਿਤੇ ਨਾ ਕਿਤੇ 2027 ਦੀ ਇਲੈਕਸ਼ਨ ਹੋਏਗੀ ਔਰ ਜਦੋਂ ਤੁਸੀਂ ਇੱਕ ਸੈਲੀਬ੍ਰਿਟੀ ਹੁੰਦੇ ਹੋ, ਇੱਕ ਵੱਖਰਾ ਤੁਸੀਂ ਮੁਕਾਮ ਇੱਕ ਫੀਲਡ ਦੇ ਵਿੱਚ ਹਾਸਲ ਕੀਤਾ ਹੁੰਦਾ ਹੈ, ਤਾਂ ਫਿਰ ਤੁਹਾਡੇ ਜ਼ਿਹਨ ਦੇ ਵਿੱਚ ਹੁੰਦਾ ਔਰ ਸਿਆਸਤ ਵਾਲੇ ਪਾਸੇ ਬਹੁਤ ਸਾਰੇ ਲੋਕ ਰੁਖ ਕਰਦੇ ਨੇ। ਇਸ ਦੇ ਵਿੱਚ ਕੋਈ ਬੁਰਾਈ ਵੀ ਨਹੀਂ ਹੈ ਔਰ ਆਮ ਤੌਰ ਤੇ ਹੁੰਦਾ ਹੋਇਆ ਆਪਾਂ ਪਿਛਲੇ ਟਾਈਮ ਤੋਂ ਦੇਖਿਆ ਵੀ ਹੈ। ਖੈਰ, ਉਹ ਇੱਕ ਵੱਖਰਾ ਉਹਨਾਂ ਦਾ ਟਾਸਕ ਸੀ ਜਾਂ ਫਿਰ ਇੱਕ ਵੱਖਰੀ ਇਨਿੰਗ ਉਹ ਸ਼ੁਰੂ ਕਰਨ ਦੀ ਸੋਚ ਰਹੇ ਸੀ, ਪਰ ਜਿਹੜੀ ਕੁਦਰਤ ਹੈ ਉਹਨੂੰ ਕੁਝ ਹੋਰ ਹੀ ਮਨਜ਼ੂਰ ਸੀ। ਵਰਿੰਦਰ ਘੁੰਮਣ ਸਾਡੇ ਵਿਚਾਲੇ ਨਹੀਂ ਰਹੇ ਨੇ। ਵਰਿੰਦਰ ਘੁੰਮਣ ਦਾ ਦੇਹਾਂਤ ਹੋ ਗਿਆ ਹੈ। ਇਹ ਖਬਰ ਹੈਰਾਨ ਕਰਨ ਵਾਲੀ ਹੈ, ਯਕੀਨ ਕਰਨਾ ਮੁਸ਼ਕਿਲ ਹੈ ਕਿ ਅਜੇ ਅਸੀਂ ਇੱਕ ਦਿਨ ਪਹਿਲਾਂ ਖਬਰ ਰਾਜਵੀਰ ਜਵੰਦਾ ਦੀ ਸੁਣੀ ਔਰ ਉਸ ਨੂੰ ਵੀ ਗਲੇ ਤੋਂ ਉਤਾਰਨਾ ਬਹੁਤ ਔਖਾ ਸੀ ਕਿ ਰਾਜਵੀਰ ਜਵੰਦਾ ਵਰਗਾ ਗੱਭਰੂ ਜਵਾਨ ਔਰ ਇੱਕ ਐਕਸੀਡੈਂਟ ਦੀ ਭੇਟ ਚੜ ਗਿਆ ਔਰ ਕੋਈ ਬਹੁਤ ਜ਼ਿਆਦਾ ਤੇਜ਼ ਬਾਈਕ ਨਹੀਂ ਸੀ। ਬਹੁਤ ਸਾਰੀਆਂ ਚੀਜ਼ਾਂ ਆਪਾਂ ਪਿਛਲੇ 10-12 ਦਿਨਾਂ ਦੇ ਵਿੱਚ ਰਾਜਵੀਰ ਜਵੰਦਾ ਦੇ ਨਾਲ ਜੁੜੀਆਂ ਹੋਈਆਂ ਦੇਖੀਆਂ, ਸੁਣੀਆਂ।